ਕਿਉਂਕਿ ਬਹੁਤ ਹੀ ਸਤਿਕਾਰਯੋਗ ਮੰਚ ਤੇ ਬੈਠੇ ਉੱਘੀਆਂ ਸ਼ਖਸੀਅਤਾਂ ਔਰ ਪਿੰਡ ਵਾਸੀ ਭੈਣੋ ਤੇ ਭਰਾਵੋ, ਆਪ ਸਭ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਕੇਜਰੀਵਾਲ ਵਾਂਗੂ ਝੂਠ ਨਹੀਂ ਬੋਲਦੀ, ਲਾਰੇ ਲੱਪੇ ਨਹੀਂ ਲਾਉਂਦੀ। ਜੋ ਮੋਦੀ ਜੀ ਦੀ ਗਰੰਟੀ ਹੋਵੇ, ਜੋ ਮੋਦੀ ਜੀ ਕਹਿੰਦੇ ਆ, ਕਰਕੇ ਦਿਖਾਉਂਦੇ ਆ। ਉਹਨਾਂ ਨੇ ਦੇਖੋ ਦਿੱਲੀ ਦੀ ਜਨਤਾ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਹਰ ਮਹਿਲਾ ਦੇ ਅਕਾਊਂਟ ਦੇ ਵਿੱਚ 25-2500 ਰੁਪਈਆ ਮਹੀਨਾ ਪਾਵਾਂਗੇ। ਔਰ ਦਿੱਲੀ ਸਰਕਾਰ ਨੇ ਪਹਿਲੀ ਮੀਟਿੰਗ ਦੇ ਵਿੱਚ, ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ 25-2500 ਰੁਪਈਆ ਮਹਿਲਾਵਾਂ ਦੇ ਖਾਤੇ ਦੇ ਵਿੱਚ ਪਾ ਵੀ ਦਿੱਤਾ। ਜਦੋਂ ਕਿ ਪੰਜਾਬ ਦੀਆਂ ਮਹਿਲਾਵਾਂ ਅੱਜ ਵੀ ਜੋ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਵੀ 1000 ਰੁਪਇਆ ਮਹੀਨਾ ਆਪਾਂ ਮਹਿਲਾ ਦੇ ਖਾਤੇ ਵਿੱਚ ਪਾਵਾਂਗੇ, ਕਿਸੇ ਨੂੰ ਆਇਆ? ਅੱਜ ਵੀ ਉਡੀਕ ਕਰ ਰਹੀਆਂ ਨੇ। ਇਹਨਾਂ ਦੇ ਝੂਠੇ ਵਾਅਦਿਆਂ ਕਰਕੇ ਪੰਜਾਬ ਨਸ਼ਿਆਂ 'ਚ ਡੁੱਬ ਗਿਆ, ਲੁੱਟ ਖੋਹ, ਤੁਹਾਨੂੰ ਵੀ ਪਤਾ ਕਿ ਥੋੜ੍ਹਾ ਜਿਹਾ ਬਾਹਰ ਨਿਕਲਦੇ ਹੋ ਕਿਸੇ ਦਾ, ਉਹਨਾਂ ਨੂੰ ਦੇਖੋ, ਕੇਜਰੀਵਾਲ ਪੰਜਾਬ ਦਾ ਸੁਪਰ ਸੀਐਮ ਬਣੀ ਜਾਂਦਾ, ਸਿਸੋਦੀਆ ਜੀ ਨੂੰ ਇੰਚਾਰਜ ਲਾਤਾ ਪੰਜਾਬ ਦਾ। ਦਿੱਲੀ ਦੇ ਲੋਕ ਹੁਣ ਪੰਜਾਬ ਨੂੰ ਸਾਂਭਣਗੇ? ਕੋ ਇੰਚਾਰਜ ਲਾਤਾ ਸਤਿੰਦਰ ਜੈਨ ਨੂੰ। ਤਿੰਨੇ ਦੇ ਤਿੰਨੇ ਜੇਲ੍ਹ ਕੱਟ ਕੇ ਆਏ ਆ, ਜ਼ਮਾਨਤ ਦੇ ਬਾਹਰ ਆਏ ਆ। ਜੋ ਆਪ ਹੀ ਭ੍ਰਿਸ਼ਟਾਚਾਰ ਹੈ, ਆਪ ਹੀ ਇਹਨਾਂ ਕੰਮਾਂ ਦੇ ਵਿੱਚ, ਘੁਟਾਲਿਆਂ 'ਚ ਫਸੇ ਹੋਏ ਨੇ। ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ, ਇਸ ਪਾਰਟੀ ਦੇ ਕੋਈ ਵੀ ਭ੍ਰਿਸ਼ਟਾਚਾਰ ਦਾ ਕਦੇ ਵੀ ਤੁਸੀਂ ਸੁਣਿਆ ਹੋਵੇ, ਜ਼ੀਰੋ ਟੋਲਰੈਂਸ ਹੈ। ਅਸੀਂ ਬਿਲਕੁਲ ਬਾਈ ਦੀ ਵੇ 1% ਕੰਮ ਨਾ ਵੀ ਆਸੇ-ਪਾਸੇ ਵੀ ਹੋਏ, ਗੱਡੀ ਲੈ ਕੇ ਅਸੀਂ ਆਪ ਪਹੁੰਚ ਜਾਂਦੇ ਹਾਂ। ਇਹ ਹੈਗੇ ਬੀਜੇਪੀ ਦੇ ਕਾਰਜਕਰਤਾ। ਆਪਾਂ ਇੰਨੀ ਅੱਕੇ ਪਏ ਆ ਕਿ ਕਦੋਂ ਇਹ ਇਹਨਾਂ ਨੂੰ ਚੱਲਦੇ ਕਰੀਏ। ਅਕਾਲੀ ਸਰਕਾਰ ਨੂੰ ਵੀ ਦੇਖ ਲਿਆ, ਕਿਸੇ ਨੇ ਵੀ ਪੰਜਾਬ ਦਾ ਭਲਾ ਨਹੀਂ ਕੀਤਾ। ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਜਿੱਥੇ ਜਿੱਥੇ ਤੁਸੀਂ ਝਾਤ ਮਾਰ ਲਓ, ਉੱਥੇ ਉੱਥੇ ਪੂਰੀ ਸੁਰੱਖਿਆ ਮਿਲ ਰਹੀ ਹੈ, ਪੂਰੀ। ਇਹ ਦਿੰਦੇ ਹੀ ਨਹੀਂ। ਆਯੁਸ਼ਮਾਨ ਕਾਰਡ, ਤੁਹਾਡੇ ਘਰਾਂ ਦੇ ਪੈਸੇ ਆ ਜਾਣ, ਤੁਹਾਨੂੰ ਕੋਈ ਸਹੂਲਤ ਮਿਲ ਜੇ। ਕਿੰਨੀਆਂ ਸਹੂਲਤਾਂ ਚੱਲ ਰਹੀਆਂ ਮੁਦਰਾ ਯੋਜਨਾ। ਆਪਾਂ ਭਰਾ ਲਵਾ ਕੇ ਬੱਚੇ ਨੂੰ 10-12 ਕਰਾ ਲੈਂਦੇ ਹਾਂ, ਕਿ ਆਪਣੇ ਕੋਲ ਪੈਸਾ ਨਹੀਂ ਹੁੰਦਾ ਕੰਮ ਚਲਾਉਣ ਵਾਸਤੇ। ਦੇਖੋ, ਸਬਸਿਡੀ ਲਓ ਤੇ ਸਬਸਿਡੀ ਵੀ ਲਓ।
ਇਹ ਸਿਰਫ ਤੇ ਸਿਰਫ ਕਿਹਨੇ ਕੀਤਾ ਹੈ? ਮੋਦੀ ਸਰਕਾਰ ਨੇ। ਸਿਲੰਡਰ ਫ੍ਰੀ ਕਿਵੇਂ ਦਿੱਤੇ ਨੇ? ਪਹਿਲਾਂ ਉਹ ਛੋਟੇ ਜਿਹੇ ਕਮਰੇ 'ਚ ਆਪ ਰਹਿੰਦੇ ਸੀ। ਉਹਨਾਂ ਦੀ ਮਦਰ ਹੈ ਜਿਹੜੀ ਘਰਾਂ 'ਚ ਕੰਮ ਕਰਦੀ ਸੀ, ਤੇ ਉਹਨਾਂ ਨੂੰ ਪਤਾ ਹੈ ਵੀ ਕਿਵੇਂ ਧੂੰਆਂ ਬਾਲ ਕੇ ਕਮਰੇ ਜਦੋਂ ਰੋਟੀ ਪਕਾਉਂਦੇ ਸੀ, ਬਾਹਰ ਕੱਢਣਾ ਪੈਂਦਾ ਸੀ, ਵੀ ਮਹਿਲਾਵਾਂ ਨੂੰ ਜ਼ਰੂਰਤ ਹੈ। ਤੇ ਇਸ ਕਰਕੇ ਉਹਨਾਂ ਨੇ ਹਰ ਜ਼ਰੂਰਤ, ਹਰ ਯੋਜਨਾ ਤੁਹਾਡੇ ਹਿਸਾਬ ਨਾਲ ਕੱਢੀ ਹੈ, ਜ਼ਰੂਰਤਮੰਦਾਂ ਦੇ ਹਿਸਾਬ ਨਾਲ। ਔਰ ਬਾਅਦ ਵਿੱਚ ਵੀ ਸਰਕਾਰ, ਭਾਰਤੀ ਜਨਤਾ ਪਾਰਟੀ ਸਿਰਫ ਤੇ ਸਿਰਫ ਲੋਕਾਂ ਦਾ ਖਿਆਲ ਰੱਖਦੀ।
ਮੈਂ ਜ਼ਿਲ੍ਹਾ ਪ੍ਰੈਸ ਥੋੜਾ ਪਿੱਛੇ ਨਹੀਂ।
ਸਾਰੇ ਇੱਧਰ ਆ ਜਾ, ਫੋਟੋ ਕਰਾਉਣੀ। ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਦੇ ਕਾਰਨ, ਉਹਨਾਂ ਦੇ ਕੰਮਾਂ ਦੇ ਤੋਂ ਪ੍ਰਭਾਵਿਤ ਹੋ ਕੇ ਅੱਜ ਮੋਰਾਂਵਾਲੀ ਪਿੰਡ ਦੇ ਸੈਂਕੜੇ ਵਰਕਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ ਨੇ। ਜੋ ਵਰਕਰ, ਜੋ ਪਰਿਵਾਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦਾ ਅਸੀਂ ਪੁਰਜ਼ੋਰ ਸਵਾਗਤ ਕਰਦੇ ਹਾਂ ਔਰ ਪਾਰਟੀ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਮਿਲੇਗਾ, ਕਿਉਂਕਿ ਆਉਣ ਵਾਲਾ ਸਮਾਂ ਇਹ ਸਭ ਪੰਜਾਬ ਨੂੰ ਪਤਾ ਲੱਗ ਚੁੱਕਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਹੈ। ਬਾਕੀ ਸਾਰੀਆਂ ਪਾਰਟੀਆਂ ਪੰਜਾਬ ਨੇ ਦੇਖ ਲਈਆਂ, ਪੰਜਾਬ ਨੂੰ ਲੁੱਟਿਆ ਤੇ ਪੰਜਾਬ ਨੂੰ ਕੁੱਟਿਆ। ਸਿਰਫ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਮੋਦੀ ਜੀ ਨੇ ਦਿੱਲੀ ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ 2500 ਰੁਪਏ ਮਹੀਨਾ ਹਰ ਮਹਿਲਾ ਦੇ ਖਾਤੇ 'ਚ ਪਾਵਾਂਗੇ, ਤੇ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ 2500 ਰੁਪਈਆ ਹਰ ਮਹਿਲਾ ਦੇ ਖਾਤੇ ਦੇ ਵਿੱਚ ਪਾਇਆ ਉਹਨਾਂ ਨੇ। ਜੇ ਵਾਅਦਾ ਕੀਤਾ ਸੀ ਤਾਂ ਨਿਭਾਇਆ। ਕੇਜਰੀਵਾਲ ਦੇ ਵਾਅਦੇ ਮੁਤਾਬਕ ਪੰਜਾਬ ਦੀਆਂ ਮਹਿਲਾਵਾਂ ਅੱਜ ਵੀ 1000 ਰੁਪਏ ਦੀ ਉਡੀਕ ਕਰ ਰਹੀਆਂ ਨੇ। ਕੇਜਰੀਵਾਲ ਝੂਠੇ ਵਾਅਦੇ ਕਰਕੇ ਪੰਜਾਬ ਵਿੱਚ ਸੱਤਾ ਵਿੱਚ ਤਾਂ ਆ ਗਿਆ, ਪਰ ਕੋਈ ਵੀ ਵਾਅਦਾ ਨਿਭਾਇਆ ਨਹੀਂ। ਜੰਗਲ ਰਾਜ ਹੈ, ਦਿਨ ਦਿਹਾੜੇ ਲੁੱਟ ਖੋਹ ਹੋਈ ਜਾਂਦੀਆਂ, ਗੈਂਗਸਟਰ ਦਾ ਰਾਜ ਹੈ, ਪੰਜਾਬ ਦੀ ਜਵਾਨੀ ਨਸ਼ੇ 'ਚ ਡੁੱਬ ਗਈ। ਤੁਹਾਨੂੰ ਪਤਾ ਹੈ ਕਿ ਕਿਤੇ ਵੀ ਕੋਈ ਵੀ ਪਰਿਵਾਰ ਸੁਰੱਖਿਆ ਮਹਿਸੂਸ ਨਹੀਂ ਕਰਦਾ। ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਤਰੱਕੀ ਚਾਹੁੰਦੇ ਹੋ, ਤਾਂ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਦੀ ਤਰੱਕੀ ਕਰ ਸਕਦੀ ਹੈ, ਕਿਉਂਕਿ ਜਿੱਥੇ ਜਿੱਥੇ ਡਬਲ ਇੰਜਨ ਦੀ ਸਰਕਾਰ ਹੈ, ਉਹਨਾਂ ਸਟੇਟਾਂ ਦੇ ਵਿੱਚ ਦੇਖ ਲਓ, ਡਿਵੈਲਪਮੈਂਟ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਨਾਲ ਹੋ ਰਹੀ ਹੈ।
ਕੀ ਲੱਗਦਾ ਜੀ, ਜਿਸ ਤਰ੍ਹਾਂ ਆਮ ਪਾਰਟੀ ਵੱਲੋਂ 1000 ਰੁਪਇਆ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ, 3 ਸਾਲ ਬੀਤ ਜਾ ਚੁੱਕੇ ਆ, ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂ, ਕੀ ਕਾਰਨ ਆ ਵੀ ਜਿਹੜਾ ਉਹਨਾਂ ਨੂੰ 3000 ਰੁਪਏ ਵਾਪਸ ਨਹੀਂ ਕੀਤਾ ਗਿਆ ਜਿਹੜਾ?
ਦੇਖੋ, ਤੁਹਾਨੂੰ ਪਤਾ 3600 ਰੁਪਈਆ ਬਣ ਗਿਆ 3 ਸਾਲਾਂ ਦੇ ਵਿੱਚ ਇੱਕ ਇੱਕ ਮਹਿਲਾ ਦਾ 36,000, ਤਾਂ ਵੀ ਕਿਸੇ ਵੀ ਮਹਿਲਾ ਨੂੰ ਉਹਨਾਂ ਨੇ ਖਾਤੇ 'ਚ ਪੈਸਾ ਨਹੀਂ ਪਾਇਆ। ਮਹਿਲਾਵਾਂ ਉਹ ਵਾਅਦੇ ਕਰ ਜਾਂਦੀਆਂ ਜੀ, ਹੁਣ ਅਸੀਂ ਮਾਰਚ ਤੋਂ ਸ਼ੁਰੂ ਕਰ ਦਿਆਂਗੇ ਜੀ, ਅਸੀਂ ਅਪ੍ਰੈਲ ਤੋਂ ਸ਼ੁਰੂ ਕਰ ਦਿਆਂਗੇ। ਮੇਰੇ ਕੋਲੇ ਮਹਿਲਾਵਾਂ ਹੁੰਦੀਆਂ, ਸਾਡੇ ਅਗਲੇ ਮਹੀਨੇ ਖਾਤੇ 'ਚ ਪੈ ਜਾਣਗੇ, ਪਰ ਉਡੀਕਦੀਆਂ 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 3 ਸਾਲ ਹੋ ਗਏ ਤੇ ਬਾਕੀ ਦੇ ਵੀ ਇੱਦਾਂ ਹੀ ਨਿਕਲ ਜਾਣੇ ਆ।
ਜੇਕਰ 2027 ਦੇ ਵਿੱਚ ਤੁਹਾਨੂੰ ਮੌਕਾ ਮਿਲਦਾ ਤਾਂ ਜੋ ਜਿਵੇਂ ਮੁੱਢਲੀਆਂ ਜਿਵੇਂ ਪਾਲਿਸੀ ਜਿਹੜੀਆਂ ਚੱਲਦੀਆਂ ਸੈਂਟਰ ਸਰਕਾਰ ਤੋਂ, ਕੀ ਉਸ ਤਰ੍ਹਾਂ ਬਰਕਰਾਰ ਰਹਿਣਗੀਆਂ ਜਾਂ ਉਹਦੇ 'ਚ ਕੋਈ ਤਬਦੀਲੀ ਕੀਤੀ ਜਾਊਗੀ?
ਬਿਲਕੁਲ, ਉਹ ਤਾਂ ਬਰਕਰਾਰ ਰਹਿਣੀ ਹੀ ਰਹਿਣੀ ਹੈ। ਜਨਤਾ ਦੀ ਜ਼ਰੂਰਤ ਦੇ ਹਿਸਾਬ ਨਾਲ ਨਵੀਂ ਪਾਲਿਸੀ ਵੀ ਆਉਣੀ ਹੈ, ਕਿਉਂਕਿ ਹਰ ਸਟੇਟ ਦੇ ਅਲੱਗ-ਅਲੱਗ ਡਿਮਾਂਡਸ ਹੁੰਦੀਆਂ ਨੇ, ਅਲੱਗ-ਅਲੱਗ ਸੋਚ ਹੁੰਦੀ ਹੈ। ਉਹ ਸਟੇਟ ਦੇ ਹਿਸਾਬ ਨਾਲ ਜੋ ਜਨਤਾ ਦੀ ਸਹੂਲਤ ਹੈ, ਉਹ ਸਭ ਦਿੱਤੀਆਂ ਜਾਣਗੀਆਂ।
ਕੀ ਲੱਗਦਾ ਜੀ, ਇੱਕ ਨਰੇਗਾ ਦੇ ਵਿੱਚ ਜਿਹੜੀ ਦਿਹਾੜੀ ਦੇ ਵਿੱਚ ਵੀ ਕੋਈ ਫਰਕ ਪਾਇਆ ਗਿਆ, ਸੈਂਟਰ ਸਰਕਾਰ ਵੱਲੋਂ ਵਾਧਾ ਕੀਤਾ ਗਿਆ?
ਸੈਂਟਰ ਸਰਕਾਰ ਤਾਂ ਦੇਖੋ ਗਰੀਬਾਂ ਮਜ਼ਲੂਮਾਂ ਦੀ ਸਰਕਾਰ ਹੀ ਹੈ, ਤੁਹਾਨੂੰ ਪਤਾ ਹੀ ਹੈ। ਉਹ ਤਾਂ ਸੈਂਟਰ ਦੇ ਜਿਹੜੇ ਕਰਮਚਾਰੀ ਆ, ਉਹਨਾਂ ਦੀਆਂ ਤਨਖਾਹਾਂ ਵਿੱਚ ਵੀ ਵਾਧਾ ਕੀਤਾ ਹੈ, ਇਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੀ ਵਾਧਾ ਕੀਤਾ ਹੈ ਔਰ ਜ਼ਰੂਰੀ ਵੀ ਕੀਤੀ ਹੈ ਕਿ ਇੰਨੇ ਦਿਨ ਮਨਰੇਗਾ ਦੇ ਕੰਮ ਮਿਲਣਾ ਚਾਹੀਦਾ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਮੱਖਣ ਸਿੰਘ ਮੋਰਾਂਵਾਲੀ।
ਜਿਸ ਤਰ੍ਹਾਂ ਤੁਸੀਂ ਅੱਜ ਆਮ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ, ਕੀ ਕਹਿਣਾ ਇਸ ਬਾਰੇ ਤੁਹਾਡਾ?
ਹਾਂਜੀ ਹਾਂਜੀ ਇਸ ਦਾ ਕਾਰਨ ਇਹ ਹੈ ਵੀ ਅਸੀਂ ਸਭ ਤੋਂ ਪਹਿਲਾਂ ਅਕਾਲੀ ਦਲ ਨਾਲ ਜੁਆਇੰਟ ਰਹੇ ਲੰਮਾ ਸਮਾਂ। ਮੈਂ ਇਕੱਲਾ ਨਹੀਂ, ਸਾਰਾ ਸਾਡਾ ਪਿੰਡ ਅਤੇ ਹੋਰ ਸਾਰੇ ਪੰਜਾਬ ਦੇ ਵਾਸੀ। ਉਹਨਾਂ ਤੋਂ ਤੰਗ ਆ ਕੇ ਲੋਕਾਂ ਨੇ ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਤੋਂ ਤੰਗ ਆ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ। ਲੋਕਾਂ ਨੇ ਬਹੁਤ ਉਮੀਦਾਂ ਰੱਖੀਆਂ ਕਿ ਬਹੁਤ ਕੰਮ ਕਰਨਗੇ, ਜਿਸ ਦਾ ਮੁੱਖ ਕਾਰਨ ਸੀ ਨਸ਼ਿਆਂ ਦੀ ਦਲਦਲ 'ਚ ਲੋਕ ਫਸੇ ਸੀ।
ਉਸ ਦਿਨ ਵੀ ਕੁਲਤਾਰ ਸਿੰਘ ਸਾਡੇ ਪਿੰਡ ਆਏ ਸੀ ਸੰਧਵਾਂ, ਉਹਨਾਂ ਨੂੰ ਬੀਬੀਆਂ ਨੇ ਪੇਸ਼ ਹੋ ਕੇ ਕਿਹਾ ਵੀ ਹੋਰ ਕੋਈ ਕੰਮ ਹੋਵੇ ਨਾ ਹੋਵੇ, ਵੀ ਸਾਡੇ ਬੱਚੇ ਮਰ ਰਹੇ ਆ, ਪਰ ਚਿੱਟੇ ਨੂੰ ਬਿਲਕੁਲ ਵੀ ਨੱਥ ਨਹੀਂ ਪਈ। ਸਾਡੇ ਪਿੰਡ ਦੇ ਉਸ ਤੋਂ ਬਾਅਦ ਘੱਟੋ ਘੱਟ 25 ਮੁੰਡੇ ਮਰ ਚੁੱਕੇ ਨੌਜਵਾਨ, ਜੋ ਕਿ ਮਾਵਾਂ ਦੀ ਗੋਦ ਦਾ ਸ਼ਿੰਗਾਰ, ਘਰ ਦੇ ਮੁਖੀ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤੇ ਨਹੀਂ, ਇੱਕ ਇੱਕ ਬੱਚਾ ਹੈ ਤੇ ਉਹ ਨਸ਼ੇ ਦੀ ਦਲਦਲ ਨਾਲ ਉਹ ਖਤਮ ਹੋ ਜਾਂਦਾ, ਘਰ ਦਾ ਦੀਵਾ ਗੁੱਲ ਹੋ ਜਾਂਦਾ। ਸਭ ਤੋਂ ਵੱਡਾ ਇਤਰਾਜ਼ ਆਮ ਆਦਮੀ ਪਾਰਟੀ ਤੇ ਨਸ਼ੇ ਦਾ ਵੀ ਨਸ਼ਾ ਡੱਕਵਾਂ, ਚੋਰੀ, ਲੁੱਟ ਖੋਹ, ਘਰਾਂ ਚੋਂ ਕੁੱਟਮਾਰ ਹੋ ਰਹੀ ਹੈ। ਬਾਕੀ ਕੰਮ ਫੋਨ ਚੱਕਣ ਦੀ ਬਿਲਕੁਲ ਨਹੀਂ। ਅਸੀਂ ਖੁਦ ਸਜ਼ਾ ਕੱਟੀ ਹੈ 2 ਮਹੀਨੇ, ਅਕਾਲੀ ਦਲ ਨੇ ਆਮ ਪਿੱਛੇ ਸਾਡੇ ਤੇ ਪਰਚਾ ਕਰਾਇਆ ਵੀ ਕੁਲਤਾਰ ਸਿੰਘ ਸੰਧਵਾਂ ਦੀ ਕਿਉਂ ਮਦਦ ਕਰਦੇ ਆ, ਕਿਉਂਕਿ ਉਸ ਵਕਤ ਅਸੀਂ ਜਥੇਬੰਦੀ ਦੇ ਜ਼ੋਰ ਤੇ 5-4 ਸਾਲ ਮੀਟਰ ਨਹੀਂ ਨਿਕਲਣ ਦਿੱਤੇ। ਲੋਕ ਮੇਰੇ ਨਾਲ ਸੀ, ਮੈਂ ਆਗੂ ਸੀ ਪਿੰਡ ਦਾ, ਬਹੁਤ ਵੋਟਾਂ ਪਵਾਈਆਂ, ਚੰਗੀ ਲੀਡ ਤੇ ਜਿੱਤੇ। ਅਕਾਲੀ ਦਲ ਨੇ ਸਾਡੇ ਤੇ ਪਰਚਾ ਵੀ ਕਰਾਇਆ ਵੀ ਉਹ ਜਿਹੜਾ ਦੂਜਾ ਸੰਧਵਾਂ ਵਾਲਾ ਹੋਰ ਸੀ ਇੱਕ ਪੰਚਾਇਤ ਸੈਕਟਰੀ, ਵੀ ਉਹਦੀ ਜਿੱਤ 'ਚ ਅਸਰ ਪੈਂਦਾ। ਪਰ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਵੋਟਾਂ ਲੈਣ ਤੱਕ ਸੀ, ਫੰਡ ਵੀ ਦਿੰਦੇ ਰਹੇ ਇਹਨਾਂ ਨੂੰ, ਪਰ ਕੋਈ ਉਮੀਦ ਨਹੀਂ, ਕੋਈ ਕੁਛ ਟੱਕਾ ਵੀ ਕੰਮ ਨਹੀਂ, ਫੋਨ ਵੀ ਨਹੀਂ ਚੱਕਦੇ, ਕੰਮ ਹੋਣਾ ਤਾਂ ਬਹੁਤ ਦੂਰ ਗੱਲ ਆ, ਬਸ ਕੱਲੀ ਸਤਿ ਸ੍ਰੀ ਅਕਾਲ ਆ, ਕੋਈ ਕੰਮ ਨਹੀਂ ਪਿੰਡ ਦੇ ਵਿਕਾਸ ਦਾ ਹੋਇਆ।
ਕੀ ਵਿਸ਼ਵਾਸ ਦਿਵਾਉਣੇ ਤੁਸੀਂ ਅੱਜ ਆਪਣਾ BJP ਦੇ ਵਿੱਚ ਸ਼ਾਮਲ ਹੋਏ ਆ?
ਅਸੀਂ ਵਿਸ਼ਵਾਸ ਦਿਵਾਉਣੇ ਵੀ ਜੇ ਜਿਹੜੇ ਲੋਕ ਇੱਥੇ ਹਾਜ਼ਰ ਹੋਏ ਆ, ਇਹ ਪੂਰੀ ਪ੍ਰਤੀਨਿਧਤਾ ਨਾਲ ਪੂਰੀ ਵੋਟਾਂ ਪਾਉਣਗੇ। ਪਰ ਜੇਕਰ ਇਹਨਾਂ ਦੇ ਜਿਵੇਂ ਇਸ ਤਰ੍ਹਾਂ ਹੁਣ ਘਰਾਂ ਦੇ ਪੈਸੇ ਆ, ਹੋਰ ਲੋਕਾਂ ਦੀਆਂ ਮੰਗਾਂ, ਸਭ ਤੋਂ ਵੱਡੀ ਕਾਰਨ ਹੈ ਵੀ ਨਸ਼ਿਆਂ ਤੇ ਨੱਥ ਪਾਈ ਜਾਵੇ ਤੇ ਲੋਕਾਂ ਦੀ ਜਿਹੜੇ ਲੁੱਟ ਖੋਹ ਦਾ ਕੰਮ ਨਾਲ ਹੀ ਬੰਦ ਹੋ ਜਾਵੇ। ਨਸ਼ੇ ਨਾਲ ਅੰਨੇ ਹੋਏ ਲੋਕ ਆ ਜਿਹੜੇ, ਨਵੀਂ ਨੌਜਵਾਨ ਪੀੜ੍ਹੀ ਆ, ਧੁੱਤ ਹੋਏ ਲੋਕਾਂ ਦੇ ਆਪਦੇ ਮਾਂ ਪਿਓ ਨੂੰ ਵੀ ਕੁੱਟਮਾਰ ਕਰਦੀ ਹੈ। ਘਰੇ ਮਾਂ ਪਿਓ ਵੀ ਸੇਫ ਨਹੀਂ। ਇਹ ਨਹੀਂ ਵੀ ਆਪਾਂ ਘਰ ਦੇ ਵਿੱਚ ਜਿਹੜਾ ਬੱਚਾ ਰੱਖਿਆ ਉਹ ਘਰ ਦੀ ਰਾਖੀ ਵਾਸਤੇ ਨਹੀਂ, ਘਰ ਦੀ ਲੁੱਟ ਖੋਹ ਕਰਦਾ। ਨਸ਼ੇ ਦਾ ਐਡਾ ਮਾੜਾ ਹਾਲ ਆ। ਸਭ ਤੋਂ ਪਹਿਲਾਂ ਅਸੀਂ BJP ਤੋਂ ਇਹ ਮੰਗ ਕਰਦੇ ਹਾਂ ਵੀ ਨਸ਼ਿਆਂ ਤੇ ਕੰਟਰੋਲ ਕੀਤਾ ਜਾਵੇ ਤੇ ਫਿਰ ਲੋਕਾਂ ਦਾ ਵਿਕਾਸ ਕੀਤਾ ਜਾਵੇ।
ਮੈਂ ਪਹਿਲੀ ਵਾਰੀ ਵੇਖਿਆ ਜਿਨ੍ਹਾਂ ਨੇ ਆਯੁਸ਼ਮਾਨ ਕਾਰਡ ਯੋਜਨਾ ਚਲਾਈ, 5 ਲੱਖ ਵਾਲਾ ਕਾਰਡ ਬਣਿਆ। ਮੈਨੂੰ ਕਈ ਰੋਗ ਲੱਗ ਗਏ, ਮੇਰੇ ਤਿੰਨ ਆਪਰੇਸ਼ਨ ਹੋਏ ਵੇ ਹੈ, ਲੇਕਿਨ ਮੇਰੇ ਕੋਲੇ ਪੈਸਾ ਨਹੀਂ ਸੀ ਬਣਦਾ। ਆਪਰੇਸ਼ਨ ਹੋਏ ਆ, ਹੋਏ ਮੇਰੇ ਫ੍ਰੀ ਹੈ। ਆਯੁਸ਼ਮਾਨ ਕਾਰਡ ਕਰਕੇ ਮੇਰੀ ਜ਼ਿੰਦਗੀ ਬਚ ਗਈ ਹੈ। ਮੈਂ ਨਰਿੰਦਰ ਮੋਦੀ ਜੀ ਦਾ, ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੇਰੇ ਲਈ ਉਹ ਰੱਬ ਹੈ।
ਹਾਂਜੀ, ਕੀ ਨਾਮ ਹੈ ਜੀ?
ਬਹੁਤ ਬਹੁਤ ਧੰਨਵਾਦ ਕਰਦੇ ਜੀ ਮੋਦੀ ਦਾ, ਵੀ ਬਹੁਤ ਕੰਮ ਸਵਾਰੇ ਨੇ। ਪਰ ਅਗਲੀ ਸਰਕਾਰ ਲਾਉਣ ਵਾਲਾ ਵੀ ਅਸੀਂ ਆਹਨੇ ਵੋਟਾਂ ਉਹਨੂੰ ਪਾਓ ਤੇ ਅੱਗੇ ਕੰਮ ਵਧਾਓ। ਇਹ ਸਰਕਾਰ ਨੇ ਤਾਂ ਕੁਛ ਨਹੀਂ ਕੀਤਾ ਗਾ, ਬਹੁਤ ਨਹੀਂ ਖਾਈ ਜਾਂਦਾ, ਚਿੱਟਾ ਵੇਚੀ ਜਾਂਦੇ ਆ, ਸਾਰਾ ਕੁਛ ਕਰੀ ਜਾਂਦੇ ਆ, ਕੋਈ ਦੂਜਾ ਹੱਲ ਨਹੀਂ ਹੁੰਦਾ ਗਾ ਇਸ ਦਾ।
ਜਿਸ ਤਰ੍ਹਾਂ ਤੁਹਾਨੂੰ ਇਹਨਾਂ ਨੇ ਸੈਂਟਰ ਸਰਕਾਰ ਦੀਆਂ ਹਦਾਇਤਾਂ ਬਾਰੇ ਜਾਣਕਾਰੀ ਦਿੱਤੀ ਹੈ, ਜੋ ਆਪਾਂ ਨੂੰ ਸਕੀਮਾਂ ਮਿਲਦੀਆਂ, ਹਾਂਜੀ, ਉਹਨਾਂ ਨੂੰ ਸੰਤੁਸ਼ਟ ਹੋ ਤੁਸੀਂ?
ਹਾਂਜੀ, ਜੋ ਸਰਕਾਰ ਨੇ ਦਿੱਤੀ ਹੈ ਜਾਣਕਾਰੀ ਸਾਨੂੰ, ਉਹ ਅਸੀਂ ਜਾਣਾ ਚਾਹੁੰਦੇ ਹਾਂ। ਹਾਂਜੀ।
ਜਿਹੜੇ ਕੋਠਿਆਂ ਦੀ ਸਕੀਮ ਬਹੁਤ ਵਧੀਆ।